ਹਾਂਜੀ, ਮੇਰੇ ਸਤਿਕਾਰਯੋਗ ਦਰਸ਼ਕ ਵੀਰੋ, ਸਤਿ ਸ੍ਰੀ ਅਕਾਲ। ਤੇ ਗੱਲ ਲੱਗੇ ਕਰਨ ਕਿ ਸ਼ਮਸ਼ਾਨ ਘਾਟ ਜਿਹੜੇ ਨੇ ਆਪਣੇ, ਉਹ ਵੀ ਆਪਣੇ ਹੀ ਨੇ। ਤੇ ਵਿਸ਼ਾ ਮੇਰਾ ਹੈਗਾ ਕਿ ਗੁਰੂ ਘਰ ਬੜੇ ਸੋਹਣੇ ਸੋਹਣੇ ਬਣ ਚੁੱਕੇ ਨੇ ਹਰ ਇੱਕ ਪਿੰਡ ਦੇ ਵਿੱਚ ਹੀ, ਕਿ ਉਹਨਾਂ ਦੀਆਂ ਆਪਾਂ ਉਗਰਾਹੀਆਂ ਕਰ ਲੈਂਦੇ ਹਾਂ ਤੇ ਗੁਰੂ ਘਰ ਦੀ ਉਗਰਾਹੀ ਆ ਜੀ, ਆਪਾਂ ਗੁਰੂ ਘਰ ਬੜੇ ਸੋਹਣੇ ਬਣਾਉਣੇ ਆ, ਠੀਕ ਆ, ਬਣਾਉਣੇ ਚਾਹੀਦੇ ਵੀ, ਸਾਡਾ ਫਰਜ਼ ਵੀ ਬਣਦਾ। ਤੇ ਦੂਜੇ ਨੰਬਰ ਤੇ ਆ ਜਾਓ ਤੁਸੀਂ ਆਪਣੇ ਪਿੰਡਾਂ ਦੇ ਸ਼ਮਸ਼ਾਨ ਘਾਟਾਂ ਵਾਲੇ ਪਾਸੇ। ਤੇ ਸਾਰਿਆਂ ਨੂੰ ਹੀ ਪਤਾ ਕਿ ਇੱਥੇ ਵੀ ਜਿਹੜਾ ਵਿਛੋੜਾ ਨਹੀਂ ਹੋਣਾ ਕਿਸੇ ਦਾ। ਜਿਹੜੀ ਆਹ ਜਗ੍ਹਾ ਨਾ, ਗੁਰੂ ਘਰ ਤਾਂ ਹੋ ਸਕਦਾ ਕੋਈ ਬੰਦਾ ਨਾ ਜਾਵੇ, ਪਰ ਇਹਨਾਂ ਚੀਜ਼ਾਂ ਤੇ ਇੱਥੇ ਹਰ ਇੱਕ ਨੇ ਆਉਣਾ ਹੈ। ਮਰਨ ਤੋਂ ਬਾਅਦ ਵੀ ਆਪਾਂ ਆਉਣਾ ਤੇ ਮਰੇ ਹੋਏ ਬੰਦੇ ਦੇ ਨਾਲ ਵੀ ਆਪਾਂ ਆਉਣਾ। ਤੇ ਆਪਾਂ ਆਖਰ ਲਾਸਟ ਤੇ ਆ ਕੇ ਆਪਾਂ ਇੱਥੇ ਇਸ ਚੀਜ਼ ਨਾਲ ਜੁੜੇ ਹੋਏ ਹਾਂ ਇੱਥੇ। ਮੇਰੀ ਗੱਲ ਜੇ ਤੁਸੀਂ ਨੋਟ ਕਰੋ ਤਾਂ ਚੰਗੀ ਗੱਲ ਆ ਕਿ ਮੇਰਾ ਇਹ ਵਿਚਾਰ ਆ ਇੱਕ ਕਿ ਪਿੰਡਾਂ ਦੀਆਂ ਉਗਰਾਹੀਆਂ ਆਪਾਂ ਕਰਕੇ ਹੁਣ ਗੁਰੂ ਘਰਾਂ ਤੇ ਬਹੁਤ ਪੈਸੇ ਲੱਗ ਗਏ ਨੇ ਤੇ ਲਾ ਦਿੱਤੇ ਆ, ਕੋਈ ਅਥਾਹ ਨਹੀਂ, ਸੋਹਣੀ ਗੱਲ ਆ, ਮੈਂ ਪਹਿਲੇ ਕਰ ਚੁੱਕਾ। ਉਸੇ ਤਰ੍ਹਾਂ ਹੀ ਉਗਰਾਹੀਆਂ ਕਰਕੇ ਜੇ ਇਹਨਾਂ ਨੂੰ ਵੀ ਆਪਾਂ ਇੱਕ ਆਪਦਾ ਨਿੱਜੀ ਜਿਹਾ ਸਮਝ ਲਈਏ ਤੇ ਉਗਰਾਹੀਆਂ ਕਰਕੇ ਇਕੱਠੀਆਂ ਤੇ ਜੇ ਸ਼ਮਸ਼ਾਨ ਘਾਟਾਂ ਨੂੰ ਵੀ ਇੱਕ ਸ਼ਾਨੋ ਸ਼ੌਕਤ ਸੋਹਣਾ ਬਣਾਇਆ ਜਾਵੇ, ਜਿੱਥੇ ਸੋਹਣੀ ਚੀਜ਼ ਲੱਗੇ ਆਏ ਗਏ ਨੂੰ ਵੀ ਪਤਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਇੱਥੇ ਅੰਤ ਹੋਣਾ ਹੈ। ਨਾਲੇ ਸਾਨੂੰ ਇਹ ਵੀ ਪਤਾ ਕਿ ਜਦੋਂ ਆਪਾਂ ਨੂੰ ਪਹਿਲੋਂ ਲੈ ਕੇ ਆਉਂਦੇ ਨੇ, ਉਦੋਂ ਪੈਰ ਸ਼ਮਸ਼ਾਨ ਘਾਟ ਵਾਲੇ ਪਾਸੇ ਹੁੰਦੇ ਆ ਤੇ ਰਾਹ ਦੇ ਵਿੱਚ ਰੱਖ ਕੇ ਆਪਣਾ ਮੂੰਹ ਫਿਰ ਪਿੰਡ ਵਾਲੇ ਪਾਸੇ ਨੂੰ ਕਰ ਲੈਂਦੇ ਨੇ ਵੀ ਵੇਖ ਲਾ ਤੂੰ ਨਾਲ ਕੁਛ ਨਹੀਂ ਲੈ ਕੇ ਚੱਲਿਆ। ਇਹ ਸੱਚ ਆ ਗੱਲ, ਜੇ ਕੋਈ ਝੂਠ ਨਹੀਂ। ਤੇ ਮੁੱਠੀਆਂ ਮੀਚ ਕੇ ਆਪਾਂ ਆਉਣੇ ਤੇ ਜਦੋਂ ਆਪਣੀਆਂ ਮੁੱਠੀਆਂ ਖੁੱਲ੍ਹੀਆਂ ਹੁੰਦੀਆਂ, ਆਪਾਂ ਨਾਲ ਕੁਛ ਨਹੀਂ ਲੈ ਕੇ ਜਾਂਦੇ ਤੇ ਨਾਲ ਇੱਕ ਲੈ ਕੇ ਜਾਂਦੇ ਸਿਰਫ ਚੰਗਿਆਈ। ਜੇ ਕਿਸੇ ਨੇ ਚੰਗੇ ਕੰਮ ਕੀਤੇ ਹੁੰਦੇ ਨੇ ਤਾਂ ਮਗਰੋਂ ਮਗਰੋਂ ਗੁਣਵੰਤਾ ਹੋਈ ਰਹਿੰਦੀ ਵੀ ਫਲਾਣਾ ਚੰਗਾ ਸੀ। ਤੇ ਨਹੀਂ ਤੇ ਚਾਰ ਬੰਦਿਆਂ 'ਚ ਬੈਠੇ ਅਗਲੇ ਆਖਦੇ ਨੇ ਛੱਡ ਪਰਾਂ ਯਾਰ, ਕਿਹੜੇ ਬੰਦੇ ਦੀ ਗੱਲ ਕਰਦੇ ਹੋ। ਤੇ ਮੈਂ ਗੁਜ਼ਾਰਿਸ਼ ਕਰੂੰਗਾ ਸਮੂਹ ਪੰਜਾਬੀਆਂ ਨੂੰ ਸਾਰਿਆਂ ਨੂੰ ਇਸ ਵੀਡੀਓ ਦੇ ਜ਼ਰੀਏ ਕਿ ਆਓ ਆਪਾਂ ਆਪਾਂ ਇੱਕ ਸ਼ਮਸ਼ਾਨ ਘਾਟਾਂ ਨੂੰ ਵੀ ਇੱਕ ਆਪਣਾ ਨਿੱਜੀ ਚੀਜ਼ ਸਮਝ ਕੇ ਇਹਨਾਂ ਤੇ ਵੀ ਆਪਾਂ ਪਿੰਡਾਂ ਦੀਆਂ ਉਗਰਾਹੀਆਂ ਜਿਹੜੀਆਂ, ਜਿਵੇਂ ਆਪਾਂ ਪਹਿਲਾਂ ਗੁਰੂ ਘਰਾਂ ਦੀਆਂ ਇਕੱਠੀਆਂ ਉਗਰਾਹੀਆਂ ਕਰਦੇ ਸੀ ਤੇ ਉਸੇ ਤਰ੍ਹਾਂ ਹੀ ਉਗਰਾਹੀਆਂ ਕਰਕੇ ਇਹਨਾਂ ਨੂੰ ਇੱਕ ਬੜੇ ਸੋਹਣੀ ਸ਼ਾਨੋ ਸ਼ੌਕਤ ਦਿੱਤੀ ਜਾਵੇ। ਅੰਤ ਆਪਣਾ ਇੱਥੇ ਹੀ ਆ, ਇੱਥੇ ਖਹਿੜਾ ਛੁੱਟਣਾ, ਸਿਰਫ ਗੁਰੂ ਘਰ ਜਾ ਕੇ ਅੰਤਮ ਅਰਦਾਸ ਹੋਣੀ ਆ, ਬਾਕੀ ਸਾਰੀਆਂ ਜੋ ਕਿਰਿਆਵਾਂ ਨੇ ਆਪਣੀਆਂ ਇੱਥੇ ਪੂਰੀਆਂ ਹੋਣੀਆਂ, ਅੰਤ ਇੱਥੇ ਆਪਣਾ। ਤੇ ਮੇਰੀ ਜੇ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਤੁਸੀਂ ਸਤਿਕਾਰਯੋਗ ਸੱਜਣੋ ਸਾਰੇ ਤੁਸੀਂ ਸ਼ੇਅਰ ਕਰ ਦਿਓ ਜੇ, ਧੰਨਵਾਦ ਹੋਵੇਗਾ ਤੁਹਾਡਾ ਸਾਰਿਆਂ ਦਾ। ਤੇ ਆਓ ਆਪਾਂ ਇਹਨਾਂ ਨੂੰ ਵੀ ਆਪਾਂ ਇੱਕ ਆਪਦਾ ਨਿੱਜੀ ਚੀਜ਼ ਸਮਝ ਕੇ ਤੇ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰੀਏ।